ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸੇਵੀਆਂ
ਨੀਆਂ ਪੱਤਨ।
ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਬਹੁਤ ਅੱਛਾ ਜੀ, ਬਹੁਤ ਅੱਛਾ। ਚਾਹ ਪੀ ਲਈਏ ਹੁਣ, ਥੱਕ ਗਏ ਨਾ। ਕੋਈ।
ਭੈੜੇ ਨੈਣ ਨਾ ਰਹਿੰਦੇ ਤੱਕਣੋਂ, ਤੇਰੀ ਚਾਦਰ। ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਮਾਂ ਦੀ ਲੰਮੀ ਲੰਮੀ ਗੁੱਤ ਵੇ।
ਓ ਤੇਰੀ ਮਾਂ ਦੀ ਲੰਬੀ ਲੰਬੀ ਗੁੱਤ ਵੇ। ਨਾਲ ਪੰਜ ਸੱਤ।
ਠੀਕ ਹੈ ਜੀ, ਧੰਨਵਾਦ। ਸਾਹਮਣੇ ਦੇਖੋ ਜੀ, ਸਾਹਮਣੇ। ਬੈਠੋ, ਬੈਠੋ, ਬੈਠੋ। ਝੂਲਾ ਹੋ ਇਹਨੂੰ ਥੋੜਾ ਜਿਹਾ।
ਨਾਮ ਰਜਨੀ ਬਰੂਟ ਹੈ ਜੀ। ਬਹੁਤ ਜ਼ਿਆਦਾ ਖੁਸ਼ੀ ਤੇ ਉਮੰਗ ਨਾਲ ਭਰਿਆ ਹੋਇਆ ਇਹ ਦਿਨ ਹੈ, ਉਹ ਜਿਹਨੂੰ ਅਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਸੈਲੀਬ੍ਰੇਟ ਕਰ ਰਹੇ ਹਾਂ। ਇਹ ਸ਼੍ਰੇਅ ਸਾਡਾ ਸ਼੍ਰੀਮਤੀ ਮਨਜੀਤ ਕੌਰ ਮੱਟੂ, ਵੈਲਫੇਅਰ ਸੁਸਾਇਟੀ ਦੇ ਗਲੀ ਨੰਬਰ 2 ਦੇ ਜੋ MC ਹੈ, ਇਹ ਸਿਰਫ ਉਹਨਾਂ ਕਰਕੇ ਹੀ ਹੋ ਸਕਿਆ। ਉਹ ਹਰ ਇੱਕ ਤਿਉਹਾਰ ਨੂੰ ਇੰਨੇ ਕੁ ਅੱਛੇ ਤਰੀਕੇ ਨਾਲ ਮਨਾਉਂਦੇ ਨੇ ਕਿ ਮਤਲਬ ਕਹਿ ਲਓ ਕਿ ਸਾਡਾ ਸੱਭਿਆਚਾਰ ਨਾਲ ਨਾਲ ਰੱਖਦੇ ਨੇ। ਬੱਚਿਆਂ ਦਾ ਧਿਆਨ ਤੇ ਬੜਿਆਂ ਦਾ, ਸਾਰਿਆਂ ਦਾ ਧਿਆਨ ਰੱਖਦੇ ਹੋਏ ਉਹਨਾਂ ਨੇ ਹਰ ਵਾਰੀ ਕੋਈ ਨਾ ਕੋਈ ਫੰਕਸ਼ਨ ਕਰਨਾ। ਔਰ ਤੀਜ ਦਾ ਤਾਂ ਇੰਨਾ ਜ਼ਿਆਦਾ ਉਮੰਗ ਹੈ ਸਾਡੇ ਮਨ ਵਿੱਚ ਕਿ ਜੋ ਮਤਲਬ ਇਹਨਾਂ ਨੇ ਕੀਤਾ ਕਿ ਸਾਡੀ ਬਚਪਨ ਦੀਆਂ ਯਾਦਾਂ, ਸਾਨੂੰ ਬਹੁਤ ਅੱਛਾ ਲੱਗ ਰਿਹਾ। ਔਰ ਤੀਜ ਦਾ ਤਿਉਹਾਰ ਬਹੁਤ ਖੁਸ਼ੀਆਂ ਲੈ ਕੇ ਆਉਂਦਾ ਹੈ, ਹਰੇ ਮਹੀਨੇ ਦੀ ਹਰਿਆਲੀ। ਬਾਕੀ ਤੁਸੀਂ ਮੇਰੀਆਂ ਭੈਣਾਂ ਨੂੰ ਹਰੇ ਹਰੇ ਦੇਖ ਸਕਦੇ ਹੋ ਕਿੱਦਾਂ ਦਾ ਹੈ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ।
ਕਿਵੇਂ ਇੰਜੋਏ ਕਿਵੇਂ ਕੀਤਾ?
ਔਰ ਇੰਜੋਏ ਅਸੀਂ ਬਹੁਤ ਅੱਛਾ ਕੀਤਾ, ਖੂਬ ਅਸੀਂ ਸ਼ਾਪਿੰਗ ਕਰੀ ਔਰ ਆਪਣੇ ਹਸਬੈਂਡ ਨੂੰ ਤੰਗ ਕੀਤਾ ਅਸੀਂ ਕਿ ਅਸੀਂ ਗ੍ਰੀਨ ਸੂਟ ਪਾਣਾ, ਗ੍ਰੀਨਰੀ ਛਾ ਰਹੀ ਹੈ, games and musical chairs, dance, ਬਹੁਤ ਇੰਜੋਏ ਕੀਤਾ, ਬਹੁਤ ਅੱਛਾ ਸੀਗਾ। ਔਰ ਇਹ ਸਭ ਕੁਝ ਓਨਲੀ ਵਨ ਮੈਡਮ ਮਨਜੀਤ ਕੌਰ ਮੱਟੂ MC ਸਾਹਿਬ ਤੇ ਮੈਡਮ ਭੁਪਿੰਦਰ ਕੌਰ ਜੀ, ਇਹਨਾਂ ਦੇ ਕਰਕੇ ਹੀ ਹੋਇਆ ਜੀ। ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਚਲੋ ਸਾਰੇ ਨਾਲ ਸੀਗੇ, ਬਟ ਇਹ ਦੋ ਜਣਿਆਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਔਰ ਸਾਡੇ ਜਸਪਾਲ ਭਾਜੀ, ਉਹਨਾਂ ਦਾ ਤਾਂ ਕੀ ਕਹਿਣਾ ਜੀ, ਉਹ ਵੀ ਸਾਡੇ ਨਾਲ ਸੀਗੇ ਔਰ ਹਰ ਕਦਮ 'ਚ ਸਾਡੇ ਨਾਲ ਚੱਲੇ।
ਪੂਰੇ ਇਵੈਂਟ 'ਚ ਸਪੈਸ਼ਲ ਕੀ ਸੀ ਤੁਹਾਡਾ?
ਪੂਰੇ ਇਵੈਂਟ 'ਚ ਸਪੈਸ਼ਲ ਆ ਤੰਬੋਲਾ, ਤੰਬੋਲਾ, I like tambola.
ਕਿਹੜੀ ਆਈਟਮ ਤੁਹਾਨੂੰ ਅੱਜ?
ਯਾ और तंबोला का नाम दिया गोला मोला, भाई बहुत अच्छा था।
कोई इनाम भी जीता तो बोला था तुमने?
ਇਨਾਮ ਵੀ ਜਿੱਤਿਆ ਗਿਆ।
इनाम भी दिया, उसमें सारे नाम थे। जो कर रहा था first line, second line, third line पूरी कर रहे थे।
नहीं, मैं आपकी बात कर रहा हूँ, आपको इनाम मिला कोई?
मुझे तो इनाम नहीं मिला, अब आप लोग मुझे इनाम दो तो बेटर है। <laughs> और वेलफेयर सोसाइटी की ये शान है मैडम मंजीत कौर मट्टू, क्या बात, इससे भी धूमधाम से करेंगे, क्योंकि इन्होंने हमें मौका दिया है, तो श्योर आगे इससे भी अच्छा करेंगे।
ਅਗਲੇ ਸਾਲ ਇਹ ਤੋਂ ਵੀ ਧੂਮਧਾਮ ਨਾਲ ਮਨਾਓਗੇ?
बड़ा मज़ा आया, इंजॉय, thank ये तैयारी तो हमें वीकेंड से कर रहे हैं, वीकेंड से, हाँ वीकेंड से कर रहे हैं ये तैयारी और बड़ा मज़ा आया।
ਕਿੰਨੇ ਦਿਨ ਦੀ ਤਿਆਰੀ ਚੱਲਦੀ ਪਈ ਸੀ?
मायके ऐसे लग रही है कि जो मैडम भूपिंदर कौर का ये घर है, हम अपने मायके में आए हुए हैं। वो जो झूला आप देख रहे हैं कि हमारे मॉम ने हमारे लिए झूला डाला हुआ है, वो सब ज़्यादा इन्होंने की है। बहुत नाइस है, बहुत नाइस है। हाँ, thank you so much, thank you.
ਮੇਰਾ ਨਾਮ ਮਨਜੀਤ ਕੌਰ ਮੱਟੂ, MC ward number 5। ਇਹ ਜਿਹੜਾ ਤਿਉਹਾਰ ਤੀਜ ਦਾ ਹੈ, ਇਹ ਬਹੁਤ ਹੀ ਖੁਸ਼ੀਆਂ ਭਰਿਆ। ਅੱਜ ਅਸੀਂ ਬੜੇ ਧੂਮਧਾਮ ਨਾਲ ਮਨਾ ਰਹੇ। ਐਕਚੁਅਲ 'ਚ ਇਹ ਤੀਜ ਦਾ ਹੀ ਤਿਉਹਾਰ ਨਹੀਂ, ਬਲਕਿ ਇਹ ਆਪਸੀ ਭਾਈਚਾਰੇ ਸਾਂਝ ਜਿਹੜੀ ਉਹ ਹੈ, ਉਹਦਾ ਪ੍ਰਤੀਕ ਹੈ। ਐਕਚੁਅਲ 'ਚ ਦੇਖੋ ਤੁਸੀਂ ਵੀ ਸਾਰੇ ਆਪਣੇ ਆਪਣੇ ਘਰ ਬਿਜ਼ੀ, ਲੇਡੀਜ਼ ਨੂੰ ਖਾਸ ਕਰ ਮੌਕਾ ਨਹੀਂ ਮਿਲਦਾ ਬਾਹਰ ਨਿਕਲਣ ਦਾ। ਅੱਜ ਲੇਡੀਜ਼ ਬੇਫਿਕਰ ਹੋ ਕੇ ਆਈਆਂ ਵਾ, ਇਹਨਾਂ ਨੂੰ ਕਿਹਾ ਤੁਸੀਂ 10 ਵਜੇ ਤੱਕ ਪੂਰਾ ਆਪਣਾ ਇੰਜੋਏ ਕਰਨਾ, ਕਿਸੇ ਦੀ ਫਿਕਰ ਨਹੀਂ ਕਰਨੀ। ਆਪਣੇ ਆਪਣੇ ਹਸਬੈਂਡ ਤੋਂ ਇਜਾਜ਼ਤ ਲੈ ਕੇ ਆਈਆਂ ਵਾ ਔਰ ਵਧੀਆ ਢੰਗ ਨਾਲ 3 ਵਜੇ ਤੋਂ ਲੈ ਕੇ ਹੁਣ ਤੱਕ ਇੰਜੋਏ ਕਰ ਰਹੇ। ਔਰ ਇੱਕ ਕੋਸ਼ਿਸ਼ ਹੈ ਕਿ ਸਾਡਾ ਆਪਸੀ ਭਾਈਚਾਰਾ ਪਿਆਰ ਜਿਹੜਾ ਬਣਿਆ ਰਹੇ, ਕਿਉਂਕਿ ਰਿਸ਼ਤੇਦਾਰ ਜੇ ਕੋਈ ਹੈ ਉਹ ਚੱਲ ਕੇ ਥੋੜ੍ਹੇ ਟਾਈਮ ਨਾਲ ਆਊਗਾ, ਦੁੱਖ ਸੁੱਖ ਦੀ ਸਾਂਝ ਜਿਹੜੇ ਪੜੋਸੀ ਹੁੰਦੇ, ਆਂਢ ਗੁਆਂਢ ਹੁੰਦਾ, ਔਰ ਇਹ ਇਸ ਚੀਜ਼ ਨੂੰ ਅਸੀਂ ਨਿਭਾਉਂਦੇ ਹੋਏ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਨੈਕਸਟ ਟਾਈਮ ਹੋਰ ਵੀ ਅੱਛਾ ਕਰਨੇ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਬੈਠੇ ਬੈਠੇ ਇੱਕ ਸਲਾਹ ਬਣੀ ਸਾਡੀ ਤਿੰਨ ਜਣਿਆਂ ਦੀ, ਦੋ ਤਿੰਨ ਜਣਿਆਂ ਦੀ, ਕਿ ਹਾਂ ਇੱਦਾਂ ਹੋਣਾ ਚਾਹੀਦਾ। ਲੋਹੜੀ ਤਾਂ ਅਸੀਂ ਮਨਾਉਂਦੇ ਹੀ ਆ, ਜਿਵੇਂ ਕਿ ਤੁਹਾਨੂੰ ਪਤਾ ਹੈ ਲੋਹੜੀ ਦਾ ਤਿਉਹਾਰ ਤਾਂ ਅਸੀਂ ਬੜਾ ਧੂਮ-ਧਾਮ ਨਾਲ ਮਨਾਉਂਦੇ, ਇਸ ਵਾਰ ਨਹੀਂ ਮਨਾ ਸਕੇ, ਕੁਝ ਟ੍ਰੈਜਡੀ ਹੋ ਗਈ ਗਲੀ ਦੇ ਵਿੱਚ। ਬਟ ਤੀਜ ਦਾ ਤਿਉਹਾਰ ਜਿਹੜਾ ਹੈ ਸਾਰਿਆਂ ਨੇ ਹੀ ਬੜਾ ਸਾਥ ਦਿੱਤਾ, ਸਾਰਿਆਂ ਨੇ ਇੱਕ ਫੋਨ ਤੇ ਇੱਕ ਕਾਲ ਤੇ ਸਾਰਿਆਂ ਨੇ ਪਾਰਟੀਸਪੇਟ ਕੀਤਾ ਔਰ ਸਾਰਿਆਂ ਨੇ ਕੰਟਰੀਬਿਊਸ਼ਨ ਕੀਤਾ। ਇਹ ਸਭ ਤੋਂ ਬੜੀ ਗੱਲ ਇਹ ਹੈ ਕਿ ਸਾਰਿਆਂ ਨੇ ਇੰਨੇ ਪਿਆਰ ਦਿੱਤਾ ਔਰ ਇੱਕ ਇੱਕ ਮੈਸੇਜ ਤੇ ਸਾਰੇ ਆਏ ਔਰ ਵਧੀਆ ਇੰਜੋਏ ਕਰ ਰਹੇ।
ਐਮਸੀ ਸਾਹਿਬ, ਕਿਤੇ ਨਾ ਕਿਤੇ ਇਹ ਚੀਜ਼ਾਂ ਵਿਲੁਪਤ ਹੁੰਦੀਆਂ ਜਾ ਰਹੀਆਂ, ਹੁਣ ਭੁੱਲਦੇ ਜਾ ਰਹੇ ਲੋਕ ਇਹਨਾਂ ਚੀਜ਼ਾਂ ਨੂੰ।
ਜੀ।
ਕੀ ਮੈਸੇਜ ਦੇਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ?
ਨਹੀਂ ਬਿਲਕੁਲ ਜੀ, ਜੇ ਦੇਖੋ ਸਾਡੇ ਬੱਚੇ ਜਿਹੜੇ ਅੱਜ ਕੱਲ੍ਹ ਜਿਹੜੇ ਮੋਬਾਈਲਾਂ ਤੇ ਰਹਿੰਦੇ ਆ, ਮੋਬਾਈਲਾਂ ਨਾਲ ਟੱਚ 'ਚ ਰਹਿੰਦੇ ਆ, ਬਿਹਤਰ ਹੋਊਗਾ ਜੇ ਅਸੀਂ ਉਹਨਾਂ ਨੂੰ ਇੱਦਾਂ ਦੇ ਪ੍ਰੋਗਰਾਮਾਂ 'ਚ ਲੈ ਕੇ ਜਾਈਏ, ਖੁਦ ਵੀ ਜਾਈਏ ਔਰ ਲੈ ਕੇ ਵੀ ਜਾਈਏ, ਤੇ ਉਹਦੇ ਨਾਲ ਕਿ ਬੱਚਿਆਂ ਨੂੰ ਜਿਹੜਾ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣ, ਸੰਸਕਾਰ ਅੱਛੇ ਹੋਣਗੇ ਤਾਂ ਅੱਗੇ ਵੀ ਉਹ ਆਪਣੇ ਬੱਚਿਆਂ ਨੂੰ ਅੱਗੇ ਤੇ ਅੱਗੇ ਪੀੜ੍ਹੀਆਂ ਸੁਧਰਨਗੀਆਂ। ਤੇ
ਕਿੰਨੀ ਦੇਰ ਤੱਕ ਚੱਲਦਾ ਰਹੇਗਾ ਜੀ ਪ੍ਰੋਗਰਾਮ ਤੁਹਾਡਾ ਇਹ?
ਹਾਂਜੀ, ਸਾਡਾ ਇਹ ਅਨਲਿਮਟਿਡ।
ਕਿੰਨੇ ਟਾਈਮ ਤੱਕ ਚੱਲਦਾ ਰਹੇਗਾ ਜੀ ਪ੍ਰੋਗਰਾਮ? ਜਦੋਂ ਤੱਕ ਥੱਕਦੇ ਨਹੀਂ ਹੈ ਜੀ?
ਹਾਂ, ਨਹੀਂ ਥੱਕਦੇ। ਮਾਲ ਪੂੜੇ ਬਣੇ, ਖਾਣਾ ਬਣਿਆ ਵਾ, ਚਾਹ ਪਕੌੜਾ ਬਣਿਆ ਉਹਦਾ, ਠੰਡਾ ਕੋਲਡ ਡਰਿੰਕ ਸਭ ਚੱਲਿਆ, ਪੂਰਾ ਇੰਤਜ਼ਾਰ ਹੈ, ਪੂਰਾ ਇੰਤਜ਼ਾਮ ਹੈ।
ਖਾਣ ਪੀਣ ਦਾ ਵੀ ਪੂਰਾ ਇੰਜੋਏ। ਬਿਮਾਰ ਨਾ ਹੋ ਜੇ ਖਾ ਕੇ।
ਹਾਂਜੀ, ਤੁਹਾਨੂੰ ਵੀ ਆਪ ਨੂੰ ਤੁਸੀਂ ਵੀ ਖਾ ਕੇ ਜਾਣਾ,
ਨਹੀਂ, ਨੱਚ ਗਾ ਕੇ ਅਸੀਂ ਪਚਾ ਲੈਂਦੇ।
ਨਾਲ ਨਾਲ ਪਚਾਵਾਂਗੇ, ਨਾਲੇ ਖਾਵਾਂਗੇ ਨਾਲੇ ਪਚਾਵਾਂਗੇ। ਠੀਕ।
ਹਾਂਜੀ
ਹਾਂਜੀ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਮਨਾ ਰਹੇ ਹੋ ਜੀ, ਕਿੰਨੀ ਖੁਸ਼ੀ ਪਾਈ ਜਾ ਰਹੀ ਹੈ ਜੀ, ਡਿਟੇਲ ਚ ਦੱਸ ਦਿਓ।
ਹਾਂਜੀ, ਅੱਜ ਜਿਹੜਾ ਰੌਣਕ ਮੇਲਾ ਤੁਸੀਂ ਇੱਥੇ ਦੇਖ ਰਹੇ ਹੋ, ਇਹ ਸਾਡੀ ਸੁਸਾਇਟੀ ਵੱਲੋਂ ਅਰੇਂਜ ਕੀਤਾ ਤੀਆਂ ਦਾ ਤਿਉਹਾਰ ਹੈ। ਬੜੇ ਹੀ ਚਾਵਾਂ ਨਾਲ ਮਨਾਇਆ ਜਾਂਦਾ।
ਸੁਸਾਇਟੀ ਦਾ ਨਾਮ ਵੀ ਦੱਸ ਦਿਓ।
ਆਦਰਸ਼ ਵੈਲਫੇਅਰ ਸੁਸਾਇਟੀ, ਸਾਡੇ MC ਸਾਹਿਬ ਮੰਜੂ ਮੱਟੂ ਜੀ ਤੇ ਤਰਸੇਮ ਮੱਟੂ ਜੀ, ਇਹਨਾਂ ਦੇ ਉਪਰਾਲੇ ਸਦਕਾ ਇਹ ਤਿਉਹਾਰ ਖੁਸ਼ੀਆਂ ਮਨਾਉਣ ਦਾ ਮੌਕਾ ਸਾਨੂੰ ਮਿਲਿਆ। ਤੇ ਇਹ ਤਿਉਹਾਰ ਜਿਹੜਾ ਏ, ਇਹ ਆਪਸ 'ਚ ਭਾਈਚਾਰੇ ਨੂੰ ਜੋੜਨ ਲਈ ਮਨਾਇਆ ਜਾਂਦਾ। ਖਾਸ ਕਰਕੇ ਕੁੜੀਆਂ ਦਾ ਤਿਉਹਾਰ ਹੈ। ਇਸ ਮਹੀਨੇ ਦੇ ਵਿੱਚ ਕੁੜੀਆਂ ਹਾਰ ਸ਼ਿੰਗਾਰ ਕਰਕੇ ਨੱਚਦੀਆਂ, ਗਾਉਂਦੀਆਂ, ਟੱਪਦੀਆਂ, ਪੀਂਘਾਂ ਝੂਟਦੀਆਂ, ਬੋਲੀਆਂ ਪਾਉਂਦੀਆਂ ਤੇ ਆਪਣੇ ਮਨ ਦੇ ਚਾਅ ਜਿਹੜੇ ਆ ਉਹ ਪੂਰੇ ਕਰਦੀਆਂ। ਦੂਜਾ ਇੱਕ ਇਹਦਾ ਮਤਲਬ ਮਕਸਦ ਹੈ ਜਿਹੜਾ, ਉਹ ਵਿਆਹੀਆਂ ਹੋਈਆਂ ਕੁੜੀਆਂ ਜਿਹੜੀਆਂ ਸਹੁਰੇ ਘਰ ਹੁੰਦੀਆਂ, ਉਹ ਪੇਕੇ ਘਰ 4-5 ਦਿਨ ਪਹਿਲਾਂ ਹੀ ਆ ਜਾਂਦੀਆਂ ਇਸ ਤਿਉਹਾਰ ਨੂੰ ਮਨਾਉਣ ਲਈ। ਤੀਆਂ ਮਤਲਬ ਇਹ ਜਿਹੜਾ ਸਾਉਣ ਦਾ ਮਹੀਨਾ ਹੈ, ਆਪਣੇ ਪੇਕੇ ਘਰ ਕੱਟਦੀਆਂ।
ਤੁਸੀਂ ਅੱਜ ਕਿਵੇਂ ਮਨਾ ਰਹੇ ਹੋ ਜੀ ਇਹ ਤਿਉਹਾਰ?
ਅਸੀਂ ਇਸ ਤਿਉਹਾਰ ਦੇ ਵਿੱਚ ਗਾਣੇ ਗਾਏ, ਬੋਲੀਆਂ ਪਾਈਆਂ ਤੇ ਭੰਗੜਾ ਵੀ ਪਾਇਆ, ਗਿੱਧਾ ਪਾਇਆ, ਪੀਂਘਾਂ ਝੂਟ ਰਹੇ ਅਸੀਂ, ਤਮੋਲਾ ਵੀ ਖੇਡਿਆ ਤੇ ਖਾਣਾ।
ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸਾਡਾ ਆਪਣਾ ਪੁਰਾਣਾ ਸੱਭਿਆਚਾਰ ਹੁੰਦਾ ਹੈ।
ਬਿਲਕੁਲ ਜੀ, ਮੈਂ ਇਹੀ ਕਹਿਣਾ ਚਾਹੁੰਦੀ ਹੈ, ਜਿਸ ਤਰ੍ਹਾਂ ਬੱਚੇ ਜਿਹੜੇ ਆ ਉਹ ਆਪਣੇ ਜਿਹੜੇ ਦਿਨ ਤਿਉਹਾਰ ਹੈ, ਪੁਰਾਣੇ ਸਾਡੇ ਸੱਭਿਅਤਾ ਹੈ ਜਾਂ ਲੋਕ ਗੀਤ ਹੈ, ਉਹਨਾਂ ਨੂੰ ਭੁੱਲਦੇ ਜਾ ਰਹੇ। ਇਸ ਨੂੰ ਤਰੋ ਤਾਜ਼ਾ ਰੱਖਣ ਲਈ, ਬੱਚਿਆਂ ਦੇ ਮਨਾਂ ਦੇ ਵਿੱਚ ਭਰਨ ਲਈ ਕਿ ਸਾਡੇ ਪੰਜਾਬ ਦੇ ਵਿੱਚ ਇਹ ਤਿਉਹਾਰ ਜਿਹੜੇ ਆ ਉਹ ਮਨਾਏ ਜਾਂਦੇ ਆ। ਇਹ ਮਕਸਦ ਜਿਹੜਾ ਹੈ ਬਹੁਤ ਇਹੀ ਮਕਸਦ ਹੈ ਕਿ ਬੱਚਿਆਂ ਨੂੰ ਜਿਹੜਾ ਇਹ ਅੰਦਰ ਬੱਚਿਆਂ ਦੇ ਰਵੇ ਕਿ।
ਸਪੈਸ਼ਲ ਝੂਲਾ ਵੀ ਲਗਾਇਆ ਗਿਆ ਜੀ ਅੱਜ।
ਬਿਲਕੁਲ ਜੀ, ਝੂਲਾ ਵੀ ਮਨਾਇਆ। ਬਹੁਤ ਬਹੁਤ ਧੰਨਵਾਦ ਜਸਪਾਲ ਭਾਜੀ ਦਾ, ਜਿਨ੍ਹਾਂ ਨੇ ਆਪਣੇ ਘਰ ਸਾਨੂੰ ਇਹ ਤਿਉਹਾਰ ਮਨਾਉਣ ਦਾ ਮੌਕਾ ਦਿੱਤਾ ਤੇ ਬੜੇ ਦਿਨਾਂ ਤੋਂ ਤਿਆਰੀਆਂ ਕੀਤੀਆਂ।
ਪੂਰੀ ਮਸਤੀ ਹੋਈ ਹੈ ਜੀ।
ਬਿਲਕੁਲ, ਸਾਰੇ ਦੁੱਖ ਦਰਦ ਭੁਲਾ ਕੇ ਅਸੀਂ ਇਹ ਤਿਉਹਾਰ ਮਨਾ ਰਹੇ।
ਬਚਪਨ ਦੀਆਂ ਯਾਦਾਂ ਆ ਗਈਆਂ ਜੀ।
ਹਾਂਜੀ, ਬਿਲਕੁਲ ਜੀ। ਝੂਲਾ ਮੈਂ ਤਾਂ ਕੱਲ੍ਹ ਵੀ ਝੂਟ ਗਈ ਸੀਗੀ ਤੇ ਅੱਜ ਵੀ ਝੂਟਿਆ ਅਸੀਂ। ਤੇ ਭੈਣਾਂ ਨੂੰ ਮਿਲ ਕੇ ਤੁਸੀਂ ਦੇਖੋ, ਤੁਸੀਂ ਆਪ ਹੀ ਦੇਖ ਰਹੇ ਆ ਕਿੱਦਾਂ ਪਰੀਆਂ ਵਾਂਗ ਸਜੀਆਂ ਵਾਂ ਸਾਰੀਆਂ, ਤੇ ਮੌਕੇ ਜਿਹੜੇ ਆ ਕਦੇ ਕਦੇ ਮਿਲਦੇ ਤੇ ਮਨ ਨੂੰ ਖੁਸ਼ੀ ਦੇਣ ਲਈ ਬਹੁਤ ਵਧੀਆ ਉਪਰਾਲਾ ਹੈ।